ਅੱਜ 1 ਤਰੀਕ ਹੈ 8ਵੇਂ ਮਹੀਨੇ ਦੀ, ਆਏ ਆ ਰਾਮਪੁਰਾ ਪਸ਼ੂ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਚਿੱਕੜ ਬਹੁਤ ਹੈ ਤੇ ਮੀਂਹ ਪੈ ਕੇ ਹਟਿਆ ਤੇ ਵਿੱਚ ਹੀ ਪਈ ਜਾਂਦਾ ਥੋੜਾ ਥੋੜਾ ਤੇ ਮੰਦਾ ਹੀ ਰਿਹਾ ਮਾਲ, ਐਡੀ ਕੋਈ ਖਾਸ ਗੱਲਬਾਤ ਨਹੀਂ। ਬਣੇ ਰਹੋ MALWA VLOGGER YouTube channel ਨਾਲ। ਤੇ ਆਜੋ ਫਿਰ ਦਿਖਾਉਂਦੇ ਆ ਕੀ ਰੇਟ ਨਿਕਲਦੇ ਆ।
ਬੱਚਾ ਤਾਂ ਨਹੀਂ ਮਾਰਨਾ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयां की दुकान पे और ऑनलाइन भी खरीद सकते हो। और अधिक जानकारी के लिए इस नंबर पे कांटेक्ट कर सकते हैं आप 7890042000।
ਤਰ੍ਹਾਂ ਇੱਕ ਹੋਰ ਬਾਈ ਖੜਾ ਸੀਗਾ ਆਉਂਦੇ ਆਉਂਦੇ ਤੇ ਆਰਡਰ ਕਰੋ ਕਰਮ ਵਾਲੀ ਦਾ ਚੈੱਕ ਤੇ ਇਹਦੀ ਡਿਟੇਲ ਪੁੱਛ ਕੇ ਦੱਸਾਂਗੇ ਤੁਹਾਨੂੰ ਵੀ ਕਿੰਨੀ ਆ। ਜ਼ਬਰਦਸਤ ਹਵਾਨਾ ਲੱਗਿਆ ਹੋਇਆ। ਹਾਂ, ਮੋੜਾ ਮੋੜਦਾ ਮੋੜਦਾ ਫੇਸ ਫੂਸ ਕਰੋ ਚੈੱਕ ਕਰਮ ਵਾਲੀ ਦਾ। ਸਾਈਡ ਜੇ ਤੇ ਖੜਾ ਸੀ ਵਪਾਰੀ, ਪੁੱਛਾਂਗੇ ਸਾਰਿਆ ਵੀ ਕੀ ਮੰਗਦਾ। ਇੱਕ ਵਾਰੀ ਦੂਰੋਂ ਦਿਖਾ ਦਿਆਂ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਆਪਣਾ ਚੌਕੇ ਜੀ।
ਚੌਕੇ।
ਹਾਂਜੀ।
ਤੇ ਕਿੰਨਾ ਦੁੱਧ ਹੈ ਥੱਲੇ? 20। ਅੱਛਾ ਜੀ, ਮਗਰ ਬੱਚਾ ਇਹਦੇ
ਮਗਰ ਕੱਟਾ ਜੀ।
ਕੱਟਾ। 20 ਲੀਟਰ ਦੁੱਧ ਆ ਬਾਈ ਕਹਿੰਦਾ ਜਮਾ ਇਹਦੇ ਥੱਲੇ। ਤੇ ਸੇਲ ਕਿੰਨੇ ਦੀ ਕਰਨੀ ਆ?
ਇਹ 2.5 ਲੱਖ ਦੀ ਕਰਾਂਗੇ ਜੀ।
2.5 ਲੱਖ ਦੀ।
ਹਾਂਜੀ।
ਤੇ ਮੌਕੇ ਤੇ ਮਾਨਤਾ ਨਾ ਹੋ ਜੂ।
ਮਾਨਤਾਨ ਹੋ ਜੂ ਜੀ। ਹਾਂਜੀ।
ਤੇ ਸੂਏ ਕਿਵੇਂ ਆ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜੇ ਸੂਏ ਸੂਗੀ।
ਹਾਂਜੀ।
ਆ ਤੇਰੀ ਆਪ ਦੀ ਆ?
ਹਾਂਜੀ ਹਾਂਜੀ।
ਬੱਚਾ ਕੀ ਹੈ?
ਕੱਟਾ ਜੀ।
ਕੱਟਾ।
ਬੱਚਾ ਮਗਰ ਕੱਟਾ। ਦਿਨ ਕਿੰਨੇ ਹੋ ਗਏ ਬਾਈ?
ਦਿਨ ਇਹਨੂੰ ਛੇਵਾਂ ਦੇਣਾ ਜੀ ਅੱਜ।
ਛੇਵਾਂ ਦਿਨ।
ਹਾਂਜੀ।
6 ਦਿਨਾਂ ਦੀ ਸੂਈ ਥੱਲੇ ਹੁਣ ਕਿੰਨਾ ਕਾ?
ਹੁਣ 15 ਲੀਟਰ ਜਮਾ ਤਿਆਰ ਆ ਜੀ, ਚਾਹੇ ਡੱਬੇ ਮਾਰ ਕੇ ਲੈ ਜੇ ਜੀ।
6 ਦਿਨਾਂ ਦੀ ਸੂਈ ਥੱਲੇ।
ਅੱਛਾ ਜੀ,
ਹਾਂਜੀ।
ਦੋ ਡੰਗ। ਠੀਕ ਆ, ਘਰ ਦੀ ਆ ਬਈ ਆਪਣੀ ਨਾ।
ਹਾਂਜੀ ਹਾਂਜੀ।
ਠੀਕ ਆ, ਤੇ 2.5 ਲੱਖ ਦੀ ਕਰਨੀ ਆ ਬਈ, ਵਿੱਚੋਂ ਮਾਨਤਾਨ ਤਾਂ ਖੁੱਲ੍ਹਾ ਹੋ ਜੂ।
ਹਾਂਜੀ, 2.5 ਲੱਖ। ਹਾਂ, ਮਾਨਤਾਨ ਹੋ ਜੂ ਜੀ।
ਮੋਬਾਈਲ ਨੰਬਰ ਆਪਣਾ?
73470 ਜੀ, 50293 ਜੀ।
ਠੀਕ ਆ।
ਤੇ ਆਹ ਦੇਖੋ, ਤੁਹਾਨੂੰ ਦਿਖਾਵਾਂ ਦੂਰੋਂ।
ਪਸ਼ੂ ਮੰਡੀ ਰਾਮਪੁਰਾ
ਤੇ
ਖਾਣਾ ਚੈੱਕ ਕਰ ਲਓ।
ਕਿਆ ਬਾਤ ਹੈਗੀ ਮੱਝ ਦੀ, ਜ਼ਬਰਦਸਤ ਆ, ਕੈਮਰੇ ਤੋਂ ਬਾਹਰ ਆਉਂਦੀ ਆ। ਆ ਲਓ, ਇੱਕ ਮੱਝ ਹੋਰ ਦਿਖਾਉਂਦੇ ਆਗੇ ਜ਼ਬਰਦਸਤ, ਤੇ ਨਾੜਾਂ ਬਣੀਆਂ ਹੋਈਆਂ ਇਹਦੇ ਦੇ ਵਿੱਚ ਦੁੱਧ ਵਾਲੀਆਂ। ਤੇ ਇੱਧਰ ਹੀ ਮੋੜ ਲਿਆਈ ਵੀਰੇ ਹੰਗਾ। ਹਾਂ, ਆਲੇ ਤੋਰਾ ਤਾਰਾ ਕਰ ਲਓ ਕਰਮ ਵਾਲੀ ਦਾ ਚੈੱਕ। ਤੇ ਗਾਇ ਪਾਲਾ ਥਣ ਲੱਗਿਆ ਹੋਇਆ।
ਤੇ ਫੇਸ ਕਰੋ ਚੈੱਕ ਕਰਮ ਵਾਲੀ ਦਾ, ਪੁੱਛਦੇ ਫਿਰ ਸਾਰੀ ਡਿਟੇਲ। ਨਾੜਾਂ ਦੇਖ ਦੁੱਧ ਵਾਲੀਆਂ ਕਿੰਨੀਆਂ ਸੁਨੱਖੀਆਂ ਬਣੀਆਂ ਹੋਈਆਂ ਮੱਝ ਦੇ। ਨਾਲ ਰੋਕ ਲਾ, ਰੋਕ ਲਾ, ਹੁਣ ਦੱਸ ਦੇ ਡਿਟੇਲ ਇਹਦੀ।
ਉਹ ਬਾਈ ਨੇ
ਬਾਈ ਦੱਸੂਗਾ, ਚੱਲ ਬਾਈ ਤੋਂ ਪੁੱਛਾਂਗੇ ਆਪਾਂ। ਮੱਝ ਦੇਖ ਜ਼ਬਰਦਸਤ ਹੈ। ਆ ਲੈ ਬਾਈ ਦੱਸ ਦੇ ਕਰ ਇਹਦੀ ਡਿਟੇਲ ਦੱਸ ਦੇ, ਕਿੰਨਾ ਦੁੱਧ ਹੈ?
ਤੇਲ ਵੀਰੇ ਦੁੱਧ ਹੁਣ 15 ਤੋਂ ਬਾਹਰ ਹੋਣਾ ਯਾਰ।
15 ਤੋਂ ਬਾਹਰ ਇਹਦਾ।
ਸੂਈ ਨੂੰ ਹਾਂ 7-8 ਦਿਨ ਹੋਏ ਨੇ। 22-23 ਕਿਲੋ ਵਾਲੀ ਮੱਝ ਹੈ ਵੀਰੇ, ਬਾਕੀ ਦੱਸਦੀ ਹੈ ਮੱਝਾਂ ਆਪਾਂ।
ਅੱਛਾ, ਸੂਏ ਕਿਵੇਂ ਹੋ?
ਸੂਏ ਦੂਜੇ ਵੀਰੇ,
ਦੂਜੇ। ਤੇ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਕੱਟੀ ਹੈ ਵੀਰੇ ਮਗਰ।
ਕੱਟੀ ਹੈ। ਕਿੰਨਾ ਦੁੱਧ?
ਦੁੱਧ ਹੋਣਾ ਹੁਣ 16 ਕਿਲੋ ਲਵੇ।
16 ਲੀਟਰ।
ਹਾਂ, ਬਾਕੀ ਯਾਰ ਦੱਸਦਾ ਸਰੀਰ ਨਾੜਾਂ ਛਾੜਾਂ ਦਿਖਾ ਦੇ, ਹਰਿਆਣੇ ਦਾ ਮਾਲ ਹੈ ਪਿਓਰ ਹਿਸਾਰ ਦੀ ਮੱਝ ਹੈ।
ਤੇ ਕਿੰਨੇ ਦੀ ਸੇਲ ਕਰਨੀ ਹੈ?
ਇਹਦਾ 4 ਲੱਖ ਰੁਪਏ ਵੀਰੇ।
4 ਲੱਖ ਰੁਪਏ। ਅੱਛਾ, ਤੇ ਮੋਬਾਈਲ ਨੰਬਰ?
95920 99493, 95920 99493।
ਇੱਕ ਵਾਰੀ ਫਿਰ ਬੋਲੀ। ਪਿੰਡ ਕਿਹੜਾ?
ਪਿੰਡ ਲੇਲ ਖੁਰਦ ਲਹਿਰਾ ਗਾਗਾ ਵੀਰੇ, ਸੰਗਰੂਰ ਜ਼ਿਲ੍ਹੇ 'ਚ।
ਗਾਗੇ ਲਹਿਰੇ ਕੋਲੇ।
ਹਾਂ,
ਠੀਕ ਹੈ। ਲੈ ਬਾਈ ਇੱਕ ਵਾਰੀ ਮੈਂ ਫੇਰ ਦਿਖਾ। ਹਰਿਆਣੇ ਚ ਆਉਂਦੇ ਨੇ ਇਹ ਬਾਈ, ਇਹਨਾਂ ਕੋਲੇ ਮੱਝਾਂ ਨੇਗੀਆਂ ਦੋ, ਤੇ ਵਪਾਰ ਦਾ ਵੀ ਕਰਦੇ ਆ। ਇਹ ਜ਼ਬਰਦਸਤ ਡੰਗਰ ਹੁੰਦੇ ਨੇ। ਇਹਨਾਂ ਤੋਂ ਸਾਰੀਆਂ ਡਿਟੇਲਾਂ ਪੁੱਛਾਂਗੇ ਵੀ ਕੀ ਰੇਟ ਚ ਆਉਂਦੇ ਨੇ ਡੰਗਰ ਇਹ। ਫੇਸ ਪੁੱਛ ਕਰੋ ਕਰਮ ਵਾਲੀ ਦਾ ਜੀ। ਤੇ ਇਹਦਾ ਰੇਟ ਪੁੱਛਾਂਗੇ ਆਪਾਂ ਵੀ ਇਹਦਾ ਰੇਟ ਕਿੰਨਾ ਤੇ ਕਿੰਨਾ ਦੁੱਧ ਹੈ। ਜ਼ਬਰਦਸਤ ਆ ਹਰਿਆਣੇ ਦੀ ਮੱਝ। ਤੇ ਆ ਲੈ ਚੈੱਕ ਕਰ ਲਓ ਇੱਕ ਵਾਰੀ ਤੋਰਾ ਤਾਰਾ, ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਆਪਾਂ ਵੀ ਇਹ ਕਿੰਨਾ ਦੁੱਧ ਦੀ ਹੈ ਮਾਲਕ ਹੈ ਤੇ ਕਿੰਨਾ ਪੈਸਾ।
ਤੇ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਖਾਣਾ ਹਵਾਨੇ
ਤੇ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ ਮੱਝ ਦਾ ਤੇ ਫੇਸ ਕਰ ਲਓ ਸਾਰੀ ਡਿਟੇਲ ਪੁੱਛ ਕੇ ਆਪਾਂ।
ਐ ਜਿਵੇਂ ਵਰਨਾ
ਉਧਰ ਬੰਦਾ ਬੈਠਾ ਗਿਆ ਇਹਦਾ ਮਾਲਕ, ਤੇ ਉਹਦੇ ਨਾਲ ਗੱਲ ਕਰਕੇ ਸਾਰੀ ਮੈਂ ਡਿਟੇਲ ਪੁੱਛ ਕੇ ਦੱਸ ਦੂੰਗਾ ਸਾਰੀ। ਤੇ ਬਣੇ ਰਹੋ MALWA VLOGGER YouTube channel ਨਾਲ।
ਇਹਨਾਂ ਦੇ ਚੰਗੇ ਹੁੰਦੇ ਬਾਈ, ਖਾਣੇ ਤੇ ਲੈ ਕੇ ਲੇਵਾ ਲੂਵਾ ਦੇਖੋ
ਦੇਖੋ ਕਰਮ ਵਾਲੀ ਦਾ ਤੇ ਨਾੜਾਂ ਨੂੜਾਂ ਪੂਰੀਆਂ ਫੁੱਲ ਬਣੀਆਂ ਹੋਈਆਂ ਪਿੰਡ ਤੇ ਪਤਲੇ ਪਿੰਡ ਦੀ ਮੱਝ ਹੈ। ਇਹਦੀ ਡਿਟੇਲ ਪੁੱਛ ਕੇ ਆਵਾਂਗੇ। ਬਾਊ ਜੀ ਇਹ ਕਿਹੜੀ ਮੈਂ ਤੋਰ ਕੇ ਦਿਖਾਈ ਆ? ਕਿੰਨੇ ਸੂਏ ਤੇ ਕਿੰਨਾ ਦੁੱਧ?
ਦੂਜਾ ਸੂਆ ਜੀ, ਦੁੱਧ ਹੈਗਾ 17 ਕਿਲੋ।
17 ਕਿਲੋ। ਅੱਛਾ, 17 ਲੀਟਰ ਦੁੱਧ ਤੇ ਦੂਜਾ ਸੂਆ। ਅੱਛਾ, ਤੇ ਸੇਲ ਕਿੰਨੇ ਦੀ ਕਰਨੀ ਆ ਹੁਣ ਇਹ?
ਸੇਲ ਮੈਂ ਕਰਨੀ ਹੈ ਜੀ, ਮੁੱਲ ਦੋ ਕਰਦੇ ਆ, 170 ਦੀ ਦੇ ਦਾਂਗੇ।
ਹਾਂ, 170 ਦੀ।
1,70,000 ਦੀ ਵਿੱਚੋਂ ਮਾਨਤਾਨ ਹੋ ਜੂ।
ਹਾਂ, ਹੋ ਜਾਊ ਮੰਨ।
ਫੋਨ ਨੰਬਰ ਜੀ ਆਪਣਾ?
ਨੰਬਰ ਤੁਸੀਂ ਉਹਦਾ ਹੀ ਲੈ ਲਓ।
ਉਹਦਾ ਨੰਬਰ ਯਾਦ ਨਹੀਂ ਵੀ ਉਹਦਾ ਲੈ ਲੈ।
ਅੱਛਾ,
ਬੱਚਾ ਕੀ ਇਹਦੇ ਮਗਰ? ਬੱਚਾ ਮਗਰ ਕੱਟਾ ਜੀ ਇਹਦੇ ਮਗਰ, ਦੇਖ ਸਕਦੇ ਹੋ ਤੁਸੀਂ।
ਤੇ ਤੁਹਾਡਾ ਪਿੰਡ ਕਿਹੜਾ ਹੈਗਾ?
ਹਾਂ, ਮਗਰ ਬੱਚਾ ਮਗਰ ਕੱਟਾ।
ਬਠਿੰਡੇ ਤੋਂ ਖਾਸ ਨੌਰਾ ਆਪਣਾ ਉੱਥੇ। ਅੱਛਾ,
ਪਹਿਲਾਂ ਹੀ ਬਣਾਈਆਂ ਤੁਹਾਡੀਆਂ ਮੋੜ ਵੀਡੀਓ ਸੀ ਬਹੁਤ ਵਾਰੀ ਜੀ।
ਤੁਹਾਡੇ ਯਾਦ ਨਹੀਂ ਮੋਬਾਈਲ ਨੰਬਰ ਮੂੰਹ ਜ਼ਬਾਨੀ?
ਨਾ ਮੇਰੇ ਯਾਦ ਨਹੀਂ।
ਅੱਛਾ, ਉਹ ਮੁੰਡੇ ਤੋਂ ਪੁੱਛ ਕੇ ਚੱਲ ਪਾ ਦਿਆਂਗੇ ਦੂਜੇ ਤੋਂ। ਤੇ ਇੱਕ ਮੱਝ ਆ, ਇਹਦੀ ਵੀ ਡਿਟੇਲ ਪੁੱਛਾਂਗੇ ਆਪਾਂ ਵੀ ਇਹ ਕਿੰਨੇ ਦੀ ਹੈ। ਇਹ ਮਗਰ ਜਾਨਵਰ ਹੈ ਕੱਟਿਆ,
ਮਗਰ ਇਹਦੇ ਵੀ ਕੱਟਾ ਹੀ ਹੈ,
ਇਹਦੇ ਵੀ ਕੱਟਾ ਹੀ ਹੈ। ਚੱਲ ਪੁੱਛਾਂਗੇ ਉਹ ਮੁੰਡੇ ਤੋਂ।
ਬੱਚਾ ਮਗਰ ਇਹਦੇ ਵੀ ਕੱਟਾ।
ਬੋਲੇ ਇੱਕ ਵਾਰੀ।
9846414347।
ਅੱਛਾ ਠੀਕ। ਤੇ ਆ ਮੱਝ ਦਾ ਕੀ ਰੇਟ ਚ ਹੈ? ਡੇਢ। ਦੁੱਧ ਕਿੰਨਾ ਕੱਢਦੀ ਹੈ? 12 ਲੀਟਰ ਦੁੱਧ, 1.5 ਲੱਖ ਰੁਪਈਆ। ਠੀਕ, ਪਹਿਲਾਂ ਨਾ। ਠੀਕ ਹੈ। ਇਹ ਆ ਲਓ, ਇੱਕ ਵਾਰੀ ਮੈਂ ਦਿਖਾ ਦਿਆਂ। ਆ ਲਓ ਜੀ, 1.5 ਲੱਖ ਰੁਪਈਆ ਮੰਗਦੇ ਇਹਦਾ ਤੇ 12 ਲੀਟਰ ਦੁੱਧ ਦੱਸਦੇ ਆ। ਇਹ ਆ ਲਓ ਜੀ। ਔੜ ਮੰਡੀ ਤੇ ਨਾ ਅੱਜ ਯਾਰ ਚਿੱਕੜ ਬਹੁਤ ਆ।
ਰਾਮਪੁਰਾ ਫੂਲ ਹੈ।
ਰਾਮਪੁਰਾ, ਸੌਰੀ ਸੌਰੀ ਸੌਰੀ। ਅੱਛਾ, ਰਾਮਪੁਰਾ ਫੂਲ। ਤੇ ਯਾਰ ਚਿੱਕੜੀ ਵਾਲਾ ਕੀ ਕਰੀਏ, ਕੀ ਬੰਦਾ ਤੋਰਨ ਵਾਲਾ ਕਰੂਗਾ ਪਸ਼ੂ ਨੂੰ? ਤੇ ਐਂ ਖੜਿਆਂ ਖੁੜੀਆਂ ਦੇ ਅੱਜ ਤੁਹਾਨੂੰ ਰੇਟ ਰੂਟ ਬਾਰੇ ਜਾਣਕਾਰੀ ਦੇਵਾਂਗੇ, ਦੁੱਧ ਬਾਰੇ। ਤੇ ਡਿਟੇਲ ਬਸ ਇਹੀ ਹੁੰਦੀ ਆ ਵੀ ਕਿੰਨਾ ਕੁ ਭਾਰੀ ਡੰਗਰ ਹੈ ਤੇ ਕਿੰਨੇ ਕੁ ਮੁੱਲ ਦਾ ਤੇ ਕਿੰਨੇ ਕੁ ਦੁੱਧ ਦਾ ਤੇ ਬੱਚਾ ਉਹਦੇ ਮਗਰ ਕੀ ਹੈ, ਕਿੰਨੇ ਕੁ ਸੂਏ ਤੇ ਕਿੰਨੇ ਕੁ ਪੈਸੇ ਦਾ। ਬਸ ਆਹੀ ਡਿਟੇਲ ਹੁੰਦੀ ਆ ਵੀ ਘਰੇ ਬੰਦੇ ਬੈਠੇ ਨੂੰ ਡਿਟੇਲ ਮਿਲ ਜਾਂਦੀ ਆ ਵੀ ਯਾਰ ਪਸ਼ੂਆਂ ਦਾ ਆਹ ਰੇਟ ਜਾਂ ਚੱਲਦਾ। ਵੀਡੀਓ ਦੇਖਣ ਦਾ ਇਹੀ ਫਾਇਦਾ ਹੁੰਦਾ। ਤੇ ਸਾਡੀ ਵੀਡੀਓ ਦੇਖ ਕੇ ਨਾ ਤਾਂ ਕੋਈ ਡੰਗਰ ਖਰੀਦਿਓ ਤੇ ਨਾ ਅਸੀਂ ਕਹਿੰਦੇ ਆ ਵੀ ਖਰੀਦਿਓ, ਕਿਉਂ ਫੇਕ ਵਾਲੀਆਂ। ਇੱਕ ਉਹ ਲక్ష్ਮੀ ਡੇਅਰੀ ਫਾਰਮ ਜੇ ਵਾਲਾ ਹੈਗਾ, ਉਹ 80,000 ਰੁਪਇਆ ਮੈਂ ਦੇ ਉੱਤੇ ਪਾ ਦਿੰਦਾ ਲਿਖ ਕੇ ਤੇ ਮੈਂ ਦਿਖਾ ਦਿੰਦਾ ਹੈਗਾ 3-2.5 ਲੱਖ ਵਾਲੀ। ਤੇ ਐਵੇਂ ਨਾ ਕੋਈ ਖਾਤੇ 'ਚ ਪੈਸੇ ਪਾ ਦਿਓ, ਗਰੀਬ ਆਦਮੀ ਪੱਟਿਆ ਜਾਇਓ। ਚੱਲ ਬਾਈ ਫਿਰ ਦੱਸ ਦੇ ਕੀ ਰੇਟ ਰੂਟ ਹੈ, ਤੋਰ ਦੇ ਮਾੜਾ ਜਿਹਾ।
ਨਾਂ ਲੈਣਾ ਬਾਲੀ ਮਾੜੀ ਗੱਲ, ਅਗਲਾ ਸਿੱਧਾ ਕੇਸ ਠੋਕੂ।
ਲੈ ਵੀ ਤੁਰਦੀ ਨੂੰ ਚੈੱਕ ਕਰ ਲਿਓ ਇੱਕ ਵਾਰੀ, ਤੁਰਦੀ ਤੁਰਦੀ ਨੂੰ
ਲక్ష్ਮੀ ਡੇਅਰੀ ਫਾਰਮ ਵਾਲਾ ਉਹ ਤਾਂ ਨਕਲੀ ਹੈਗਾ।
ਉਹ ਨਕਲੀ ਆ, ਫਿਰ ਉਹਦਾ ਨਾਂ ਲੈਂਦਾ, ਮੈਂ ਐਂ ਤਾਂ ਨਹੀਂ ਕਹਿੰਦਾ ਵੀ ਉਹ ਨੇ।
ਚੈੱਕ ਕਰ ਲਿਓ ਬਾਈ ਜੀ। ਦੇਖੋ ਤੁਰਦੀ ਨੂੰ ਚੈੱਕ ਕਰ ਲਿਓ ਬਾਈ।
ਆ ਲక్ష్ਮੀ ਡੇਅਰੀ ਆ ਤਾਂ ਇਹ ਹੈ ਨਾ, ਅਗਲਾ
ਸਿੰਗ ਖੁੱਲਾ ਜ਼ਰੂਰ ਆ
ਹਾਂ, ਆ
ਕਹੂਗਾ ਕਿਤੇ ਕਿਤੋਂ ਦੇਖ
ਪਰ ਕੁੰਡਾ ਬਾਡੀ ਮੁਤਾਬਕ ਜੱਜਦਾ ਤੇ ਲੇਵਾ ਲੂਆ ਬੜਾ ਬਾਕਮਾਲ ਆ।
ਲਓ ਜੀ,
ਮੋੜ ਲਿਆ ਬਾਈ।
ਆ ਲਓ ਜੀ,
ਇੰਨਾ ਸੱਚ ਨਾ ਬੋਲਿਆ ਕਰ, ਸੱਚ ਵਾਲੇ ਨੂੰ
HF
ਕੋਈ
ਗੋਲੀ ਵੱਜ
ਗਾਵਾਂ ਵਾਲਾ ਹਵਾਨਾ ਬਾਈ, ਸਿੰਗ ਖੁੱਲਾ ਬਾਡੀ ਮੁਤਾਬਕ ਜੱਜਦਾ ਤੇ
ਗੱਲ ਨਹੀਂ। ਆ ਲੈ ਬਈ, ਥਣ ਵਰਨਾ ਚੈੱਕ ਕਰ ਲਓ।
ਇੰਨੇ ਸੱਚ ਵਾਲੇ ਨੂੰ ਗੋਲੀ ਵੱਜ ਦਿੰਦੇ ਆ, ਮੈਂ ਇੰਨਾ ਸੱਚ ਨਾ ਬੋਲਿਆ ਕਰ।
ਲੇਵਾ ਲੂਆ ਚੰਗਾ ਮੱਝ ਦਾ, ਕਰ ਲਿਓ ਚੈੱਕ।
ਹਾਂ, ਤੇ ਡਿਟੇਲ ਪੁੱਛਾਂਗੇ ਸਾਰੀ।
ਬਾਕੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆਪਾਂ ਕਿੰਨੇ ਕੁ ਚਿਰ ਦੀ ਸੂਈ ਆ, ਕੀ ਬੱਚਾ ਦਿੱਤਾ।
ਕਿੰਨੇ ਲੀਟਰ ਦੁੱਧ ਆ ਸੋਹਣਿਆ ਦੇ ਥੱਲੇ?
ਇਸ ਟਾਈਮ ਤਾਂ 15 ਲੀਟਰ ਹੈ ਜੀ, 5 ਦਿਨਾਂ ਦੀ ਸੂਈ ਹੈ।
15 ਲੀਟਰ। ਮਗਰ ਕੱਟਾ?
ਹਾਂ, ਮਗਰ ਕੱਟਾ ਹੈ।
5 ਦਿਨਾਂ ਦੀ ਸੂਈ ਆ।
ਹਾਂ, 5 ਦਿਨਾਂ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਸੀ?
ਹੈ ਦੁੱਧ ਇਸ ਟਾਈਮ 15 ਲੀਟਰ ਹੈ, 20 ਲੀਟਰ ਦੀ ਗਾਰੰਟੀ।
20 ਲੀਟਰ ਦੀ ਗਾਰੰਟੀ ਆ।
ਹਾਂ ਜੀ।
ਮੀਂਹ ਤਾਂ ਬਾਹਲਾ ਹੋ ਜਾਂਦਾ ਯਾਰ,
ਤੇ ਸੇਲ ਕਿੰਨੇ ਦੀ ਕਰਨੀ ਆ?
2.5 ਲੱਖ ਮੰਗਦੇ, ਦੇ ਦਾਂਗੇ ਜੀ ਦੋ ਦਾ।
ਦੋ ਦਾ ਦੀ।
ਦੋ ਸਵਾ ਦੋ।
ਹੁਣ ਤਾਂ ਮੰਦਾ ਹੋ ਗਿਆ, ਬਾਹਲਾ ਨਹੀਂ ਵੱਡਾ ਕਰੀ ਜਾਂਦਾ ਕੰਮ ਯਾਰ।
ਭੈਂਸ ਵੀ ਹੈ ਯਾਰ, ਦੁੱਧ ਵਾਲੀ ਹੈ।
ਮੈਂ ਤਾਂ ਦੁੱਧ ਵਾਲੀ ਆ, ਪਰ ਫਿਰ ਵੀ ਕਿੰਨਾ ਕੁ ਮਾਨਤਾਨ ਹੋ ਜੂ?
ਹਾਂ, ਕੋਈ ਨਹੀਂ, ਕਰ ਦਾਂਗੇ ਦੋ ਚੋਂ।
ਦੋ ਚ ਮਾਨਤਾਨ ਖੁੱਲਾ ਵਧੀਆ।
ਹਾਂ, ਫੋਨ ਨੰਬਰ 62833 60781।
ਫੋਨ ਨੰਬਰ? ਬੋਹਾ ਤੇ ਜ਼ਿਲ੍ਹਾ?
ਮਾਨਸਾ।
ਜ਼ਿਲ੍ਹਾ ਮਾਨਸਾ, ਪਿੰਡ ਬੋਹਾ।
ਪਿੰਡ ਬੋਹਾ।
ਪਿੰਡ ਹੈ ਕਿ ਸ਼ਹਿਰ ਹੈ?
ਸ਼ਹਿਰ ਹੈ ਜੀ, ਸ਼ਹਿਰ ਬੋਹਾ।
ਸ਼ਹਿਰ ਹੈ, ਬੋਹਾ ਸ਼ਹਿਰ ਹੈ ਨਾ।
ਹਾਂ,
ਠੀਕ ਹੈ।
ਸੂਏ ਕਿਵੇਂ ਹੋਊ ਭਲਾ ਇਹ?
ਇਹ ਤੀਜੇ ਚੌਥੇ ਹੋਊਗੀ।
ਤੀਜੇ ਚੌਥੇ ਹੋਊਗੀ ਆਰਾਮ ਨਾਲ। ਠੀਕ।
ਲੈ ਵੀ ਰਾਮਪੁਰਾ ਫੂਲ ਮੰਡੀ ਤੇ ਲੈ ਕੇ ਆਇਆ ਬਾਈ, ਬਣਾ ਲਿਓ ਸੰਪਰਕ ਜੇ ਕੇ ਭਰਾ ਦੇ ਹਿਸਾਬ ਤੋਂ।
ਤੇ ਲੀਲੀ ਰਾਵੀ ਦੀ ਨਾ ਮਗਰ ਕੱਟੀ ਹੈ ਇਹਦੇ ਟੀਕੇ ਦੀ। ਤੇ ਆਹ ਮੱਝ ਦਿਖਾਉਂਦਾ ਤੁਹਾਨੂੰ, ਮਾੜਾ ਜਿਹਾ ਤੋਰ ਵੀ ਰਿਹਾ ਓਏ।
ਦੂਜੇ ਸੂਏ, ਦੂਜੇ ਸੂਏ ਆ ਗਈ।
ਹਾਂਜੀ, 13 ਦਿਨ ਹੋ ਗਏ ਸੂਈ ਨੂੰ।
13 ਦਿਨ ਸੂਈ ਨੂੰ ਹੋਇਆ।
ਹੁਣ 15 ਕਿਲੋ ਦੁੱਧ ਹੋਊਗਾ, ਖੁੱਲਾ ਦੁੱਧ।
15 ਲੀਟਰ ਹੈਗਾ ਦੁੱਧ, ਅੱਛਾ, ਤੇ ਚਾਰੇ ਥਣ ਚਾਰੇ ਹੀ ਗੈਪ ਵਾਲੇ ਨੇ। ਮੈਂ ਕੋਲੋਂ ਜਾ ਕੇ ਦਿਖਾਉਣਾ, ਥੋੜਾ ਦੂਰ ਵਗ ਗਿਆ, ਤੋਰਾ ਤਾਰਾ ਕਰ ਲਿਆ ਚੈੱਕ ਤੁਸੀਂ ਇੱਕ ਵਾਰੀ। ਆਹ ਦੇਖੋ ਜੀ, ਆਰਡਰ ਚੰਗਾ ਲੱਗਿਆ ਹੋਇਆ ਤੇ ਫੇਸ ਕੁਆਲਿਟੀ ਕਰੋ ਚੈੱਕ ਤੇ ਆਹ ਦੇਖੋ ਜੀ, ਚਾਰੇ ਥਣ ਨੇ ਤੇ ਚਾਰੇ ਗੈਪ ਵਾਲੇ ਨੇ।
ਝੋਟੀ ਚੰਗੀ ਆ, ਖਾਣਾ ਦੇਖੋ
ਤੇ ਕਿੰਨੇ ਲੀਟਰ ਦੁੱਧ ਆ ਗਿਆ ਨੀ ਇਹਦੇ ਥੱਲੇ ਹੁਣ?
ਬਾਈ 15 ਲੀਟਰ ਹੋਣਾ, 13 ਦਿਨਾਂ ਦੀ ਸੂਈ ਵੀ ਆ।
13 ਦਿਨ ਦੀ ਸੂਈ ਹੈ।
13 ਦਿਨ ਦੀ ਸੂਈ ਵੀ ਆ, 15 ਕਿਲੋ ਦੁੱਧ ਹੁਣ। ਐ ਨਹੀਂ ਕਹਿਣ ਦੀ ਗੱਲ, ਭਾਵੇਂ ਘਰੋਂ ਚੋ ਕੇ ਲਿਆ ਵੇ।
ਕਿਹੜਾ ਪਿੰਡ ਹੈ?
ਘਰ ਦੀ ਹੈ ਜੀ ਆਪਣੀ? ਢਿੱਲਵਾਂ ਜੀ, ਘਰ ਦੀ ਆ ਜੀ। 160 ਜੀ।
ਤੇ
ਬੱਚਾ ਕੀ ਆ ਮਗਰ?
ਕੱਟੀ ਆ ਜੀ, ਕੱਟੀ।
ਕੱਟੀ ਹੈ।
ਬੱਚਾ ਵੀ ਮਗਰ ਕੱਟੀ ਆ। ਲੈ ਵੀ ਇੱਕ ਦੇ ਮੁੱਲ 'ਚ ਦੋ ਆਉਣੀਆਂ।
ਜਿਹੜੇ ਟੀਕਾ ਲਵਾਇਆ ਸੀ ਲੀਲੀ ਰਾਵੀ ਦਾ।
ਹਾਂ,
ਨੀਲੀ ਰਾਵੀ ਦਾ ਬਾਈ ਕਹਿੰਦੇ ਵੀ ਟੀਕਾ ਭਰਾਇਆ ਸੀ, ਇੱਕ ਦੇ ਮੁੱਲ 'ਚ ਦੋ ਆਉਣੀਆਂ।
ਅੱਛਾ,
ਤੇ ਰੇਟ ਕੀ ਰੱਖਤਾ ਜੀ ਇਹਦਾ ਜਾਇਜ਼?
160 ਜੀ।
160।
1,60,000 ਜੀ।
ਹਾਂਜੀ,
ਹੋ ਜੂ ਮਾਨਤਾਨ ਵਿੱਚ
ਮਾਨਤਾਨ ਡੇਢ ਦੀ ਦੇਣੀ ਆ ਬਸ।
1.5 ਲੱਖ ਦੀ। ਹੋਰ ਵੀ ਹੋ ਜੂ ਬੰਦਾ ਹੁਣ ਥੋੜ੍ਹਾ ਜਿਹਾ।
ਹਾਂ, ਮੌਕੇ ਤੇ ਉਹ ਮਾੜਾ ਮੋਟਾ ਹੋ ਜਾਊਗਾ।
ਠੀਕ ਆ, ਲੈ ਵੀ ਮਾਨਤਾਨ ਡੇਢ ਚੋਂ ਵੀ ਹੋ ਜੂਗਾ। ਤੇ ਚਵਾਈ ਚੁਬੀ ਦੀ ਚੰਗੀ ਆ ਪੂਰੀ।
ਚਵਾਈ ਤੇ ਇੱਕ ਨੰਬਰ ਦਾ ਦੱਸੂਗੀ ਯਾਰ, ਭਾਵੇਂ 4 ਦਿਨ ਚੋਈ ਚੱਲੇ, ਉਹ ਤਾਂ ਅਗਲੇ ਨੇ ਆਉਣਾ, ਸਾਨੂੰ ਕੋਈ ਸਿਰਦਰਦ।
ਹੂੰ, ਇੱਕ ਡੰਗ ਚੋਵੇ, ਦੋ ਚੋਵੇ। ਤੇ ਪਿੰਡ ਤੇ ਮੋਬਾਈਲ ਦੱਸ ਦੇ।
ਪਿੰਡ ਢਿੱਲਵਾਂ, ਮੋਬਾਈਲ ਨੰਬਰ 94631 05046, 94631 05046।
ਹਾਂ ਹਾਂ, ਇੱਕ ਵਾਰੀ ਲੈ ਵੀ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਇਹ ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਲਓ ਜੀ, ਆਹ ਚੀਜ਼ ਆ। ਆਹ ਮੱਝ ਆ ਯਾਰ, ਆਹ ਕਾਟੂ ਮਾਲ ਚ ਮੁਸਲਮਾਨਾਂ ਦੇ ਕਰਮਾਂ ਨੂੰ ਘਰੇ ਖੜੀਆਂ ਭਰਾਵੋ। ਆ ਦੇ ਕਾਟੂ ਚਾਹ ਚਾਰੀਆਂ। ਆਹ ਮੱਝ ਥੱਲੇ ਨਾ ਦੁੱਧ ਚੋਂ ਹੀ ਜਾਂਦਾ। ਦੇਖੀ ਬਾਈ ਓਏ, ਦੁੱਧ ਕਿਵੇਂ ਚੋਂਦਾ ਮੱਝ ਥੱਲੇ। ਹੂੰ, ਕਿੰਨਾ ਸੋਹਣਾ ਮਾਲ ਆ ਯਾਰ, ਕੀ ਚੱਕਰ ਬਣ ਗਿਆ ਪੰਜਾਬ 'ਚ। ਉਹ ਸਿਰੇ ਤੇ ਮੱਝ ਤਾਂ ਕਮਾਲ ਆ।
ਬੱਚਾ ਨਾਲ ਲਾ ਦੇ ਕਰ।
ਹੂੰ, ਇਹ ਵੀ ਮਿੱਤਰਾ ਪਈ ਜਾਂਦਾ ਕੈਮਰੇ ਤੇ, ਤੇ ਮਾਲ ਵੀ ਬੜਾ ਜ਼ਬਰਦਸਤ ਖੜਾ ਹੈ। ਆਹ ਲਓ ਜੀ, ਇਹ ਹੈ ਮੌੜ ਮੰਡੀ।
ਆ ਮੈਂ ਦੀ ਆ 10.5 ਮਹੀਨਿਆਂ ਦੀ ਆ ਕੱਟੀ ਹਜੇ। ਇਹ ਕੱਟੀ 35 ਦੀ, 30 ਦੀ। ਹੋਰ ਦੱਸਾਂ ਕੁਛ? ਪਾਲ ਲਾ, ਕੱਟੀ ਪਾਲਣ ਵਾਲੀ ਆ ਹਜੇ, 10.5 ਮਹੀਨਿਆਂ ਦੀ ਆ। ਉਹ ਤਾਂ ਮੈਂ ਹੀ ਦੱਸ ਦੇਣਾ ਤੈਨੂੰ ਜਿਹੜੀ ਗੱਲ ਆ ਯਾਰ। ਵਿਚਾਲੇ ਮਾੜਾ ਜਿਹਾ ਹੈਗਾ ਹੁਣ ਮੈਨੂੰ ਬਾਹਰਲੀ ਸਾਈਡ ਨਾ ਹੈਗਾ, ਵਿਚਾਲੇ ਹੈ ਮਾੜਾ ਜਿਹਾ, ਚੱਲਦਾ ਹੈ ਨਹੀਂ ਗੱਲ ਨੂੰ ਤਾਂ ਕੁਛ ਨਹੀਂ ਹੁੰਦਾ।
ਲੈ 35,000 ਮੰਗਦਾ ਯਾਰ ਭਰਾਵਾ, ਪਹਿਲਾਂ ਤਾਂ ਉਦੋਂ ਗਰਮੀ 'ਚ ਰਹੀ ਨਹੀਂ, ਸਿੱਧੀ ਗੱਲ ਤੈਨੂੰ ਦੱਸਾਂ। ਹੁਣ ਦੁਬਾਰੇ ਮੈਂ ਬੋਲੀ ਨਹੀਂ, ਹੁਣ ਪਰਸੋਂ ਜਿੱਥੇ ਮੈਂ ਬੋਲੀ ਸੀ ਉਦੋਂ ਮੈਂ ਲਵਾਈ ਨਹੀਂ, ਸਿੱਧੀ ਗੱਲ ਆ। ਮੈਂ ਰੱਖਦਾ ਮੈਂ ਇੱਕ, ਮੈਂ ਜੇ ਹੁਣ ਲਵਾ ਲਈ ਨਾ ਤਾਂ ਇਹਨੂੰ ਦੁੱਧ ਦੇਣਾ ਸਾਲ ਭਰ ਹੋਏ ਮੈਨੂੰ ਨਾਲ ਸਾਂਭਣੀ ਪਊ। ਮੈਂ ਤਾਂ ਸੱਜਰ ਮੈਂ ਰੱਖਦਾ, ਤੋਕੜ ਵੇਚ ਦਿੰਦਾ ਹੈ। ਆਪਾਂ ਤਾਂ ਇੱਕ ਮੈਂ ਹੀ ਰੱਖਦੇ ਹੁੰਦੇ।
ਇਹ ਸੂਈ ਕਿੰਨੇ ਚਿਰ ਦੀ ਆ?
10.5 ਮਹੀਨੇ ਹੋਏ ਆ ਕੋਈ ਨੂੰ।
ਸਾਡਾ ਆ ਕੱਟੀ ਛੱਡ।
ਆਹ ਕੱਟੀ ਇਸੇ ਦੀ ਹੋਈ ਆ, 10.5 ਮਹੀਨਿਆਂ ਦੀ ਕੱਟੀ ਆ।
ਅੱਛਾ, ਠੀਕ ਆ।
ਹਾਂ ਨਹੀਂ ਖਾਲੀ ਆ ਗੱਭਣ ਹੁੰਦਾ ਮੈਂ 2 ਲੱਖ ਦੀ ਨਹੀਂ ਹੁੰਦਾ।
ਦੁੱਧ ਹੈਗਾ ਤੇ ਥੱਲੇ?
ਦੁੱਧ 4 ਕਿਲੋ ਇੱਕ ਡੰਗ ਮਿਲਦੀ ਆ, ਮਿਲਦੀ ਚਾਟ ਤੇ ਆ।
ਅੱਛਾ,
ਚੋਲੇ ਬੰਦਾ ਚੋਲੇ ਬੁੜੀ ਚੋਲੇ, ਤੜਕੇ ਮਿਲਦੀ ਆ।
ਤੇ ਸੱਜਰ ਲਾਏਗਾ ਇਹਨੂੰ ਵੇਚ ਕੇ?
ਮੈਂ ਤਾਂ ਸੱਜਰ ਲੈਣੀ ਆ, ਪਤਾ ਇੱਕ ਮੈਂ ਤਾਂ ਇੱਕੋ ਹੀ ਰੱਖ ਦਿੰਦਾ, ਬਸ ਆਹੀ ਮੈਂ ਆ ਮੇਰੇ ਕੋਲ ਤਾਂ।
ਇੱਕ ਮੈਂ ਰੱਖਦਾ, ਜਦੋਂ ਦੁੱਧ ਘਟ ਜੇ ਤਾਂ ਫਿਰ ਵੇਚ ਦਿੰਦਾ।
ਉਹ ਜੇ ਤੋਕੜ ਵੇਚ ਦੇਣਾ, ਸੱਜਰ ਲੈ ਲੈਣਾ।
ਤੇ ਹੁਣ ਇਹਨੂੰ ਇੱਧਰ ਤਾਂ ਨਹੀਂ ਦੇ ਕੇ ਜਾਂਦਾ ਇਹਨਾਂ ਨੂੰ?
ਯਾਰ ਹੁਣ ਮੈਂ ਤਾਂ ਜਦੋਂ ਦੇਣ ਆਇਆ ਫਿਰ ਕੋਈ ਲੈ ਲਿਆ, ਇੱਧਰ ਲੈ ਲਿਆ, ਉੱਧਰ ਲੈ ਲਿਆ। ਹੁਣ ਜਦੋਂ ਘਰੋਂ ਹੀ ਆ ਗਿਆ, ਇੱਧਰ ਲੈ ਲਿਆ, ਉੱਧਰ ਲੈ ਲਿਆ, ਹੁਣ ਜਦੋਂ ਘਰੋਂ ਆ ਗਿਆ ਹੁਣ ਮੈਂ ਮੋੜਦਾ ਤਾਂ ਇਹ ਨਹੀਂ ਹੈਂ।
ਹਾਂ, ਦੇਗਾ ਤਾਂ ਵੇਚ ਕੇ ਜਾਗਾ।
ਜੇ ਨਾ ਜੇ ਕੋਈ ਘਰੇ ਰੱਖਣ ਵਾਲਾ ਹੋਵੇ, ਕੁਛ ਨਾ ਕੁਛ ਰਿਆਇਤ ਕਰ ਸਕਦਾ।
ਹਾਂ ਘਰੇ
ਕੱਟੀ ਦਾ ਬੋਲ ਕੇ ਮੰਗਦਾ?
ਮੈਂ ਦੱਸਿਆ 35 ਮੰਗਦਾ, 30 ਦੀ, 30 ਦੀ, 30 ਦੀ ਦੇ।
ਜੇ ਮੈਂ ਲੈ ਜਾ ਘਰੇ ਰੱਖਣ ਨੂੰ, ਮੈਂ ਕੱਟੀਆਂ ਰੱਖਦਾ ਨਾ।
ਤੂੰ ਲੈ ਜਾ 29 ਦੀ ਲੈ ਜਾ, ਤੇਰੇ ਵਾਸਤੇ 1000 ਹੋਰ ਘੱਟ ਦੇ ਦਿੰਦਾ ਰੱਖਣ ਨੂੰ ਲੈ ਜਾ। ਤੂੰ ਯਾਦ ਰੱਖੇਗਾ, ਹਾਂ ਕੱਟੀ ਲਈ ਸੀ, ਆ ਮੈਂ ਦੀ ਕੱਟੀ ਹੈ, 17 ਲੀਟਰ ਜਮਾ ਕੰਡੇ ਵਾਲਾ ਦੁੱਧ ਆ ਮੈਂ ਥੱਲੇ। ਇਹ ਤਾਂ ਠੀਕ ਹੈ, ਇਹਦੇ ਕਰਮ ਮਾੜੇ ਲਾ ਚਾਹੇ ਮੇਰੇ ਲਾ ਲਾ, ਜਿਹੜੀ ਰਹੀ ਨਹੀਂ ਹੈ।
ਅੱਛਾ, ਪਿੰਡ ਕਿਹੜਾ ਆਪਣਾ?
ਭੈਣੀ ਆ ਆਹ ਮਾੜੀ ਭੈਣੀ,
ਕਿਹੜੀ? ਮਾੜੀ ਭੈਣੀ। ਠੀਕ ਹੈ।
ਐਡੀਆਂ ਤਾਂ ਡੂਢ ਡੂਢ ਸਾਲ ਦੀਆਂ ਨਹੀਂ ਹੁੰਦੀਆਂ, ਇਹ 10.5 ਮਹੀਨਿਆਂ ਦੀ ਆ ਇਹ ਜੇ।
ਤੇ ਮੋਬਾਈਲ ਨੰਬਰ ਤੇਰਾ ਕਿੰਨਾ?
62 807 30 640,
ਹਾਂ ਹਾਂ, ਇੱਕ ਵਾਰੀ ਫਿਰ ਬੋਲੀ।
62 807 30 640।
ਹਾਂ, ਠੀਕ ਆ। ਲੈ ਯਾਰ, ਕਈ ਬੰਦੇ ਨਾ ਡੰਗਰ ਨੂੰ ਵੇਚ ਜਾਂਦੇ ਹੁੰਦੇ ਨੇ ਵੀ ਚੱਲ ਆਪਾਂ ਯਾਰ ਸੱਜਰੀ ਲੈ ਲਾਂਗੇ, ਕਿੱਥੇ ਖੁਰ ਵੜਾਵਾਂਗੇ।
ਤੇ ਸੱਜਰ ਹੀ ਲਵਾਂਗੇ। ਉਹ ਬਾਈ ਮਾੜਾ ਜਿਹਾ ਹੈਗਾ ਮੁੜਮਣਾ, ਬਾਹਰਲੀ ਸਾਈਡ ਹੈਗਾ, ਹੈ ਮਾੜਾ ਜਿਹਾ।
ਤੇ
ਮੈਂ ਆਪ ਹੀ ਦੱਸ ਦੇਣਾ ਜੇ ਝੂਠ ਮਾਰਨਾ ਦੇਖ ਲਾ ਤੂੰ ਨਹੀਂ ਹੈ।
ਆਹ ਮੱਝ ਇਹਦਾ ਦੋਨਾਂ ਦਾ ਕੀ ਮੰਗਦਾ ਹੁਣ ਤੂੰ?
ਦੋਨਾਂ ਦਾ ਮੰਗਦਾ ਤਾਂ 140 ਆ, 130 ਦੀਆਂ ਦੇ ਦੂੰ।
ਹਾਂ, ਇੱਕ 30 ਦੀਆਂ।
ਹਾਂ
ਠੀਕ ਆ। ਤੇ ਟੁੱਟਵੀਂ ਮੈਚ ਕਿੰਨੇ ਦੀ ਆ?
110 ਦੀ।
ਇੱਕ 10 ਦੀ ਮੈਚ।
ਮੈਨੂੰ ਹੱਕ ਦੇ ਵੀ ਮੈਂ ਦੇਖ ਲਈ ਮਾੜਾ।
ਠੀਕ ਲੈ ਕਰਦੇ ਬਾਈ। ਜ਼ਬਰਦਸਤ ਮੱਝ ਆ ਯਾਰ, ਰੱਖਣ ਵਾਲੀ ਆ। ਬਸ ਕਾਹਲ ਆ ਲੋਕਾਂ ਨੂੰ, ਤੁਹਾਨੂੰ ਪਤਾ ਹੀ ਆ ਵੀ ਯਾਰ ਦੁੱਧ ਵਾਲੀ ਲਈਏ, ਥੱਲੇ ਬਾਲਟੀ ਧਰ ਲਈਏ ਕਿਰਾਂ ਇੱਕ ਜਿਹਾ ਰੱਖਦੇ ਨੇ।
ਇੱਕ ਮਹੀਨਾ ਤੇ ਇੱਕ ਦਿਨ ਪੂਰਾ ਹੋ ਗਿਆ ਬਾਈ।
ਬਾਈ ਜੀ ਦੇਖਿਓ ਮਾੜਾ ਜਿਹਾ।
ਇੱਕ ਮਹੀਨਾ ਇੱਕ ਦਿਨ ਦੀ ਆ। ਦੁੱਧ ਕਿੰਨਾ ਇਹਦੇ ਥੱਲੇ ਹੁਣ?
6 ਕਿਲੋ ਦੁੱਧ ਆ ਜੀ, ਪਿੱਛੇ ਕੱਟਾ।
ਪਿੱਛੇ ਕੱਟਾ, 6 ਕਿਲੋ ਦੁੱਧ। ਕਿੰਨੇ ਦੀ ਵੇਚਦਾ?
ਮੈਂ 70 ਦੀ।
70 ਦੀ। ਪਿੰਡ ਕਿਹੜਾ ਤੇਰਾ? ਫੂਲ। ਤੇ ਮੋਬਾਈਲ ਨੰਬਰ ਕਿੰਨਾ ਤੇਰਾ?
94631 60756।
ਅੱਛਾ, ਤੇ ਸੂਈ ਨੂੰ ਇਹਨੂੰ ਕਿੰਨਾ ਚਿਰ ਹੋਇਆ?
ਇਹਨੂੰ ਹੋ ਗਏ 5 5.5 ਮਹੀਨੇ ਜੀ।
ਅੱਛਾ, ਇੱਕ ਮਹੀਨਾ ਕੁਛ ਦਿਨ ਹੋਏ ਨੇ ਇਹਨੂੰ ਨਾ?
ਇੱਕ ਮਹੀਨਾ ਤੇ ਇੱਕ ਦਿਨ।
ਇੱਕ ਦਿਨ ਦੁੱਧ ਰਲੀ ਨੂੰ। ਠੀਕ ਆ।
ਝੋਟੋ ਤੋਂ ਹੋਈ ਵੀ ਆ ਪੂਰੀ ਵਧੀਆ।
ਅੱਛਾ, ਚੱਕ ਚ ਤਾਂ ਨਹੀਂ ਆਉਂਦੀ ਹਜੇ ਹਨਾ?
ਚੈੱਕ ਨਹੀਂ ਆਉਂਦੀ।
ਚੱਕ ਚ ਨਹੀਂ ਆਉਂਦੀ ਹਨਾ?
ਉਹ ਸਾਡੇ ਕੰਨਿਓ ਤਸੱਲੀ ਆ।
ਸਾਂਝ ਤੋਂ ਹੋਈ ਹੈ, ਸਾਡੇ ਕੋਲ ਹੀ ਹੈ ਸਾਂਝ।
ਸਾਂਭ ਤੋਂ ਹੋਈ ਵੀ ਆ।
ਜੇ ਇਹ ਨਾ ਵਿਕੀ ਫਿਰ ਘਰੇ ਮੁੜੋਗੇ?
ਘਰੇ ਹੀ ਮੋੜਾਂਗੇ ਜੀ, ਘਰੇ।
ਕਾਟੂ ਨੂੰ ਤਾਂ ਨਹੀਂ ਦਿੰਦੇ?
ਨਾ ਨਾ,
ਨਹੀਂ ਨਹੀਂ, ਕਾਟੂ ਨਹੀਂ ਲੈਂਦੇ।
ਹੈਂ, ਕਾਟੂ ਨੂੰ ਤਾਂ ਨਹੀਂ ਦਿੰਦੇ?
ਨਹੀਂ ਨਹੀਂ ਨਹੀਂ, ਕਾਟੂ ਨਹੀਂ।
ਨਹੀਂ, ਘਰੇ ਮੋੜਾਂਗੇ,
ਠੀਕ ਹੈ, ਫਿਰ ਠੀਕ ਆ, ਠੀਕ।
ਘਰੇ ਹੀ ਮੋੜਾਂਗੇ ਜੀ। ਵੇਖੀ ਦਾ ਵੇਖੀ ਨਹੀਂ ਨਾ ਉਹ ਤਾਂ ਥਾਂ ਨਹੀਂ ਹੈਗੀ, ਉਹ ਤਾਂ ਕਿਤੇ ਥਾਂ ਹੀ ਨਹੀਂ।
ਹਾਂ, ਨਹੀਂ ਨਾ ਸਹੀ। ਅੱਛਾ, ਤਾਂ ਬੰਨ ਲਈ। ਠੀਕ ਹੈ, ਠੀਕ ਹੈ। ਚਲੋ ਜੀ, ਹੋਰ ਦਿਖਾਉਂਦੇ ਹਾਂ। ਲੈ ਮਿੱਤਰਾ, ਇੱਕ ਹੋਰ ਗੱਭਣ ਇੱਥੇ ਖੜੀ ਮੱਝ। ਲੈ, ਦੁੱਧ ਦਿੰਦੀ ਐ?
ਨਹੀਂ, ਦੁੱਧ ਡਰਾਈ ਹੈ ਜੀ, ਦੁੱਧ ਡਰਾਈ ਹੈ।
ਹੈਂ, ਹਟ ਗਈ ਯਾਰ, ਪੰਜਾਬੀ ਬੋਲ ਪਿਆ ਕਰ, ਮੈਂ ਅਨਪੜ੍ਹ ਬੰਦਾਗਾ।
ਅੱਠ।
ਤੇ ਕਿੰਨਵੇਂ ਸੂਏ ਹੋਏ?
ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ।
ਹਾਂ,
ਅੱਛਾ, ਤੇ ਦੁੱਧ ਕਿੰਨੇ ਚਿਰ ਦੀ ਰਲੀ ਆ ਇਹ?
ਦੁੱਧ ਨੂੰ ਮਹੀਨਾ ਕੀ ਹੋਇਆ ਜੀ, 8 ਮਹੀਨੇ ਗੱਭਣ, 7 ਮਹੀਨੇ ਪੂਰਾ ਦੁੱਧ ਦਿੱਤਾ ਜੀ।
ਮਹੀਨਾ ਚ। ਅੱਛਾ, ਕਿੰਨੇ ਦੀ ਵੇਚੇਗਾ ਹੁਣ?
ਮੁੱਲ ਤਾਂ ਜੀ 90,000, ਬਾਕੀ ਕਰ ਲਾਂਗੇ।
ਅੱਛਾ, ਮੋਬਾਈਲ ਨੰਬਰ?
7 ਮਹੀਨਿਆਂ ਦੀ ਗੱਭਣ।
8 ਦੀ 95013 ਜੀ, 14816 ਜੀ।
ਮੋਬਾਈਲ। ਹਾਂ, ਇੱਕ ਵਾਰੀ ਫਿਰ ਬੋਲ।
95013 14816 ਜੀ।
ਹਾਂ, ਠੀਕ ਹੈ। ਇਹ ਆ ਮੱਝ।
ਦੁੱਧ ਕਿੰਨਾ ਕੱਢਿਆ ਨੇ ਪਹਿਲੇ ਸੂਏ?
ਦੁੱਧ ਵੀ 14 ਲੀਟਰ ਕੱਢਿਆ ਯਾਰ, ਐਵੇਂ ਝੂਠ ਮਾਰਦੇ ਤੈਨੂੰ 16 ਕਹਿ।
ਅੱਛਾ,
ਥਣਾ ਦੀ ਕਿਵੇਂ ਆ?
ਟੀਕਾ ਇਹ ਡਾਇਮੰਡ ਦਾ ਟੀਕਾ ਭਰਿਆ ਵਾ।
ਲੈ ਵੀ ਮਿੱਤਰਾ, ਕਿੱਡੀ ਸੁਨੱਖੀ ਮੱਝ ਹੈ। ਸਿਨੇ ਦੀ ਫਿਰ ਤੁਹਾਨੂੰ ਪਤਾ ਹੀ ਹੈ, ਘੱਟ ਉੱਚ ਜਾਊ।
ਤਾਂ ਨਹੀਂ ਤਾਂ ਅੰਦਰ ਹੀ ਬੰਨਣੀ ਸੀ, ਉਧਰ ਸਾਡੇ ਚ ਯਾਰ ਬੰਨਣ ਨੂੰ ਥਾਂ ਨਹੀਂ ਯਾਰ, ਤਾਂ ਕਰਕੇ ਭਾਈ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन 50 ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और भी कि मैं पूछना हो थमने तो इस नंबर पे कांटेक्ट कर लियो 7890042000।
ਅੱਜ ਤੁਰੀ ਜਾਂਦੀ ਹੈ, ਲੰਮੀ ਧੌਣ ਤੇ ਥਣ ਕੋਲੋਂ ਦਿਖਾ ਦੇਣਾ, ਕਿੱਡਾ ਤਕੜਾ ਗੈਪ ਹੈ ਝੋਟੀ ਦੇ। ਆਪਣੀ ਆ ਬਾਈ ਇਹ?
ਨਹੀਂ, ਆਪਣੀ ਹੈ।
ਅੱਛਾ, ਉਹ ਮੁੰਡੇ ਦੀ ਹੈ।
ਆਪਣੀ ਤਾਂ
ਦੋ ਵੀਹ ਬਾਈ ਓਏ।